ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਇੱਕ ਅਹਿਮ ਮੁੱਦੇ ਤੇ ਗੱਲ ਕਰਾਂਗੇ। ਇਹ ਮੁੱਦਾ ਪੰਜਾਬ ਦੇ ਟਰਾਂਸਪੋਰਟ ਸੈਕਟਰ ਨਾਲ ਜੁੜਿਆ ਹੋਇਆ ਹੈ ਤੇ ਕਾਫੀ ਗਰਮਾਇਆ ਹੋਇਆ ਲੱਗਦਾ ਹੈ। ਸਾਡੇ ਕੋਲ ਨਾ ਇੱਕ ਤਾਜ਼ਾ ਖਬਰ ਦੇ ਕੁਝ ਹਿੱਸੇ ਨੇ। ਇਹ ਦੱਸਦੇ ਨੇ ਕਿ ਪੰਜਾਬ ਰੋਡਵੇਜ਼, ਪੀਆਰਟੀਸੀ ਤੇ ਹੋਰ ਜਿਹੜੇ ਸਰਕਾਰੀ ਟਰਾਂਸਪੋਰਟ ਅਦਾਰੇ ਨੇ, ਉਹਨਾਂ ਦੇ ਕੱਚੇ ਮੁਲਾਜ਼ਮ ਸੰਘਰਸ਼ ਕਰ ਰਹੇ ਨੇ, ਮਤਲਬ ਕਾਫੀ ਸਮੇਂ ਤੋਂ। ਅੱਜ ਆਪਾਂ ਇਸੇ ਤੇ ਗੱਲ ਕਰਨੀ ਹੈ। ਸਿਰਫ ਖਬਰ ਨਹੀਂ ਦੱਸਣੀ, ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਅਸਲ 'ਚ ਉਹਨਾਂ ਦੀਆਂ ਮੰਗਾਂ ਕੀ ਨੇ, ਕਿਉਂ ਉਹਨਾਂ ਨੂੰ ਇਹ ਲੱਗ ਰਿਹਾ ਕਿ ਹੁਣ ਸੜਕਾਂ ਤੇ ਆਉਣਾ ਪੈਣਾ ਹੈ, ਸਰਕਾਰ ਕੀ ਕਹਿੰਦੀ ਹੈ ਤੇ ਇਹਦਾ ਅਸਰ ਕੀ ਹੋ ਸਕਦਾ ਹੈ। ਆਓ ਕਰਦੇ ਹਾਂ ਸ਼ੁਰੂ।
ਹਾਂਜੀ, ਬਿਲਕੁਲ। ਸਥਿਤੀ ਨਾ ਦੇਖੋ ਕਾਫੀ ਗੰਭੀਰ ਹੈ। ਜੇ ਮੋਟੀ ਜਿਹੀ ਗੱਲ ਕਰੀਏ ਤਾਂ ਜਿਹੜੀ ਇਹਨਾਂ ਕੱਚੇ ਕਾਮਿਆਂ ਦੀ ਯੂਨੀਅਨ ਹੈ, ਨਾ ਸਿਰਫ ਰੋਡਵੇਜ਼ ਬਲਕਿ ਪੀਆਰਟੀਸੀ ਤੇ ਹੋਰ ਅਦਾਰਿਆਂ ਦੀ ਵੀ, ਉਹਨਾਂ ਨੇ ਸਰਕਾਰ ਨੂੰ ਇੱਕ ਸਾਫ਼ ਅਲਟੀਮੇਟਮ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਤੱਕ ਦਾ ਟਾਈਮ ਹੈ, ਜੇ ਸਾਡੀਆਂ ਮੰਗਾਂ ਨਾ ਮੰਨੀਆਂ, ਖਾਸ ਕਰਕੇ ਉਹ ਜਿਹੜੀ ਪੱਕੇ ਕਰਨ ਵਾਲੀ ਮੰਗ ਹੈ, ਤਾਂ ਫਿਰ ਅਸੀਂ ਵੱਡਾ ਕਦਮ ਚੁੱਕਾਂਗੇ। ਉਹਨਾਂ ਨੇ ਐਲਾਨ ਕੀਤਾ ਹੈ ਕਿ ਉਨੱਤੀ ਸਤੰਬਰ ਨੂੰ, ਜਿਸ ਦਿਨ ਵਿਧਾਨ ਸਭਾ ਦਾ ਸੈਸ਼ਨ ਵੀ ਚੱਲਣਾ, ਉਸ ਦਿਨ ਹਜ਼ਾਰਾਂ ਕਾਮੇ ਚੰਡੀਗੜ੍ਹ ਆਉਣਗੇ ਤੇ ਵਿਧਾਨ ਸਭਾ ਦਾ ਘੇਰਾਓ ਕਰਨਗੇ। ਇਹ ਤਾਂ ਸਿੱਧਾ ਟਕਰਾਅ ਲੱਗ ਰਿਹਾ ਹੈ।
ਅੱਛਾ, ਤਾਂ ਮਤਲਬ ਸਿਰਫ ਰੋਡਵੇਜ਼ ਨਹੀਂ, ਇਹਦੇ 'ਚ ਪੀਆਰਟੀਸੀ ਯਾਨੀ ਪੈਪਸੂ ਵਾਲੇ ਵੀ ਨੇ ਤੇ ਹੋਰ ਵਿਭਾਗਾਂ ਦੇ ਵੀ। ਫਿਰ ਤਾਂ ਕਾਫੀ ਵੱਡੀ ਗਿਣਤੀ ਹੋ ਜਾਣੀ ਹੈ ਕਾਮਿਆਂ ਦੀ। ਤੇ ਇਹਨਾਂ ਦੀ ਜਿਹੜੀ ਯੂਨੀਅਨ ਹੈ, Punjab Roadways P R T C Contract Workers Union, ਇਹਨਾਂ ਨੇ ਹੁਣੇ ਮੀਟਿੰਗ ਕੀਤੀ ਸੀ ਕੋਈ ਤੇ ਫੈਸਲਾ ਲਿਆ ਉਨੱਤੀ ਸਤੰਬਰ ਦੀ ਤਾਰੀਖ, ਉਹ ਵੀ ਜਦੋਂ ਸੈਸ਼ਨ ਚੱਲ ਰਿਹਾ ਹੋਵੇ। ਹੂੰ ਇਹ ਤਾਂ ਸਿੱਧਾ ਦਬਾਅ ਬਣਾਉਣ ਵਾਲੀ ਗੱਲ ਹੋਈ।
ਬਿਲਕੁਲ, ਇਹ ਤਰੀਕ ਐਵੇਂ ਨਹੀਂ ਚੁਣੀ ਗਈ, ਸੋਚ ਸਮਝ ਕੇ ਚੁਣੀ ਹੈ। ਵਿਧਾਨ ਸਭਾ ਸੈਸ਼ਨ ਵੇਲੇ ਪ੍ਰਦਰਸ਼ਨ ਕਰਨਾ, ਇਹਦਾ ਮਕਸਦ ਸਿਰਫ ਮੀਡੀਆ 'ਚ ਆਉਣਾ ਨਹੀਂ ਹੁੰਦਾ। ਮਕਸਦ ਹੁੰਦਾ ਸਿੱਧਾ ਐਮਐਲਏਜ਼ ਤੱਕ, ਸਰਕਾਰ ਤੱਕ ਆਵਾਜ਼ ਪਹੁੰਚਾਣੀ ਕਿ ਦੇਖੋ ਮਾਮਲਾ ਕਿੰਨਾ ਸੀਰੀਅਸ ਹੈ। ਪਰ ਗੱਲ ਇੱਥੇ ਹੀ ਨਹੀਂ ਰੁਕਦੀ। ਉਨੱਤੀ ਸਤੰਬਰ ਦੇ ਘਿਰਾਓ ਤੋਂ ਵੀ ਅੱਗੇ ਦੀ ਗੱਲ ਕੀਤੀ ਹੈ ਉਹਨਾਂ ਨੇ, ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਜੇ ਸਰਕਾਰ ਨੇ ਉਸ ਦਿਨ ਤੱਕ ਜਾਂ ਉਸ ਦਿਨ ਕੋਈ ਠੋਸ ਕਦਮ ਨਾ ਚੁੱਕਿਆ ਨਾ, ਕੋਈ ਭਰੋਸੇ ਵਾਲੀ ਗੱਲ ਨਾ ਕੀਤੀ, ਤਾਂ ਫਿਰ ਸੰਘਰਸ਼ ਹੋਰ ਤੇਜ਼ ਹੋਊਗਾ। ਮਤਲਬ ਪੂਰੇ ਪੰਜਾਬ 'ਚ ਸਰਕਾਰੀ ਬੱਸਾਂ ਦੀ ਅਣਮਿੱਥੇ ਸਮੇਂ ਲਈ ਹੜਤਾਲ।
ਪੂਰੇ ਪੰਜਾਬ 'ਚ ਹੜਤਾਲ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ। ਮਤਲਬ ਰੋਡਵੇਜ਼ ਤੇ ਪੀਆਰਟੀਸੀ ਦੀਆਂ ਹਜ਼ਾਰਾਂ ਬੱਸਾਂ ਰੁਕ ਜਾਣਗੀਆਂ। ਇਹ ਤਾਂ ਆਮ ਲੋਕਾਂ ਲਈ ਬਹੁਤ ਮੁਸ਼ਕਿਲ ਹੋ ਜੂਗੀ। ਤੇ ਉਹਨਾਂ ਦਾ ਨਾਅਰਾ ਵੀ ਸੁਣਿਆ ਸੀ ਮੈਮ, ਹੁਣ ਨਹੀਂ ਤਾਂ ਕਦੇ ਨਹੀਂ।
ਹੂੰ
ਇਸ ਤੋਂ ਲੱਗਦਾ ਹੈ ਕਿ ਉਹ ਕਾਫੀ ਪੱਕੇ ਇਰਾਦੇ ਨਾਲ ਨੇ ਇਸ ਵਾਰ। ਪਰ ਇਹ ਨੌਬਤ ਆਈ ਕਿਵੇਂ? ਮਤਲਬ ਇਹ ਸਭ ਅਚਾਨਕ ਤਾਂ ਨਹੀਂ ਹੋਇਆ ਹੋਣਾ। ਖਬਰਾਂ 'ਚ ਯੂਨੀਅਨ ਆਗੂਆਂ ਦਾ ਜ਼ਿਕਰ ਹੈ, ਕੌਸ਼ਲ ਕੁਮਾਰ ਤੇ ਹੋਰਾਂ ਦਾ। ਉਹ ਕਹਿ ਰਹੇ ਨੇ ਕਿ ਸਾਲਾਂ ਤੋਂ ਗੱਲਬਾਤ ਚੱਲ ਰਹੀ ਹੈ। ਕਿੰਨੀਆਂ? ਪੰਜਾਹ ਤੋਂ ਵੱਧ ਮੀਟਿੰਗਾਂ ਦੱਸੀਆਂ ਨੇ, ਪੰਜਾਹ ਮੀਟਿੰਗਾਂ।
ਸੱਚੀ? ਇੰਨੀਆਂ ਮੀਟਿੰਗਾਂ ਤੋਂ ਬਾਅਦ ਵੀ ਜੇ ਕੋਈ ਹੱਲ ਨਹੀਂ ਨਿਕਲਿਆ, ਫਿਰ ਤਾਂ ਕਾਮਿਆਂ 'ਚ ਗੁੱਸਾ, ਨਿਰਾਸ਼ਾ ਹੋਣੀ ਬਣਦੀ ਹੈ।
ਉਹਨਾਂ ਦਾ ਇਹੀ ਕਹਿਣਾ ਹੋਣਾ ਹੈ ਕਿ ਹਰ ਵਾਰ ਬਸ ਗੱਲਾਂ ਹੀ ਹੋਈਆਂ, ਲਾਰੇ ਲੱਗੇ, ਪਰ ਹੋਇਆ ਕੁਝ ਨਹੀਂ।
ਹਾਂਜੀ, ਇਹੀ ਗੱਲ ਹੈ। ਇਹ ਮਸਲਾ ਲੰਮੇ ਸਮੇਂ ਤੋਂ ਖਿੱਚਦਾ ਆ ਰਿਹਾ ਹੈ ਤੇ ਹੁਣ ਲੱਗਦਾ ਹੈ ਕਿ ਕਾਮਿਆਂ ਦਾ ਸਬਰ ਜਵਾਬ ਦੇ ਗਿਆ। ਜੇ ਆਪਾਂ ਉਹਨਾਂ ਦੀਆਂ ਮੰਗਾਂ ਦੇਖੀਏ ਨਾ, ਤੇ ਸਭ ਤੋਂ ਵੱਡੀ, ਸਭ ਤੋਂ ਮੁੱਖ ਮੰਗ ਇਹੀ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਉਹਨਾਂ ਦੀ ਸਰਵਿਸ ਰੈਗੂਲਰ ਹੋਵੇ। ਤੇ ਖਬਰ 'ਚ ਇੱਕ ਗੱਲ ਹੋਰ ਆਈ ਹੈ ਬੜੇ ਜ਼ੋਰ ਨਾਲ ਕਿ ਕਈ ਕਾਮੇ ਤਾਂ ਮਤਲਬ ਵੀਹ ਪੱਚੀ ਸਾਲਾਂ ਤੋਂ ਲੱਗੇ ਹੋਏ ਨੇ। ਹਾਂ, ਕੁਝ ਤਾਂ ਇਸ ਤੋਂ ਵੀ ਵੱਧ ਸਮੇਂ ਤੋਂ, ਸਿਰਫ ਕੰਟਰੈਕਟ ਤੇ। ਸੋਚੋ, ਜਿਸ ਬੰਦੇ ਨੇ ਆਪਣੀ ਜਵਾਨੀ ਦੇ ਦੋ ਢਾਈ ਦਹਾਕੇ ਇੱਕੋ ਮਹਿਕਮੇ ਨੂੰ ਦੇ ਦਿੱਤੇ, ਉਹ ਅੱਜ ਵੀ ਕੱਚਾ। ਤੇ ਤਨਖਾਹ ਉਹ ਵੀ ਦੱਸੀ ਹੈ ਕਿ ਮਸਾਂ ਦਸ ਤੋਂ ਬਾਰਾਂ ਹਜ਼ਾਰ ਰੁਪਏ ਮਹੀਨਾ ਬਸ। ਅੱਜ ਦੇ ਜ਼ਮਾਨੇ 'ਚ ਇੰਨੀ ਕੁ ਤਨਖਾਹ ਨਾਲ ਕਿਵੇਂ ਗੁਜ਼ਾਰਾ ਹੁੰਦਾ ਹੋਊਗਾ? ਸੋਚਣ ਵਾਲੀ ਗੱਲ ਹੈ।
ਦਸ ਬਾਰਾਂ ਹਜ਼ਾਰ, ਵੀਹ ਪੱਚੀ ਸਾਲ ਬਾਅਦ ਵੀ, ਵਾਕਈ ਇਹ ਤਾਂ ਬਹੁਤ ਹੀ ਘੱਟ ਹੈ, ਲੰਬਾ ਸਮਾਂ ਹੈ ਇਹ। ਤੇ ਕਾਮਿਆਂ ਦਾ ਪੁਆਇੰਟ ਵੀ ਇਹੀ ਹੋਣਾ ਕਿ ਅਸੀਂ ਮਹਿਕਮੇ ਲਈ ਰੀੜ੍ਹ ਦੀ ਹੱਡੀ ਆਂ, ਰੋਜ਼ ਲੱਖਾਂ ਲੋਕਾਂ ਨੂੰ ਮੰਜ਼ਿਲ ਤੇ ਪਹੁੰਚਾਉਂਦੇ ਹਾਂ, ਪਰ ਸਾਨੂੰ ਨਾ ਨੌਕਰੀ ਦੀ ਸਿਕਿਉਰਿਟੀ, ਨਾ ਪੱਕਿਆਂ ਵਾਲੀ ਤਨਖਾਹ, ਨਾ ਸਹੂਲਤਾਂ। ਉਹ ਬਰਾਬਰ ਕੰਮ ਲਈ ਬਰਾਬਰ ਦਰਜਾ ਮੰਗ ਰਹੇ ਨੇ। ਪਰ ਇੱਕ ਗੱਲ ਮੇਰੇ ਮਨ 'ਚ ਆਉਂਦੀ ਹੈ, ਭਾਵੇਂ ਦਸ ਬਾਰਾਂ ਹਜ਼ਾਰ ਅੱਜ ਘੱਟ ਹੈ, ਪਰ ਜਦੋਂ ਉਹ ਭਰਤੀ ਹੋਏ ਸੀ ਉਦੋਂ ਸ਼ਾਇਦ ਇਹੀ ਕੰਟਰੈਕਟ ਹੋਵੇ, ਸਰਕਾਰ ਸ਼ਾਇਦ ਇਹ ਕਹੇ।
ਹਾਂ, ਇਹ ਸਵਾਲ ਬਿਲਕੁਲ ਵਾਜਿਬ ਹੈ। ਹੋ ਸਕਦਾ ਸ਼ੁਰੂ 'ਚ ਕੰਟਰੈਕਟ 'ਚ ਇਹੀ ਲਿਖਿਆ ਹੋਵੇ, ਪਰ ਨਾ ਇੱਥੇ ਦੋ ਤਿੰਨ ਗੱਲਾਂ ਹੋਰ ਵੀ ਨੇ। ਪਹਿਲੀ ਕਿ ਵੀਹ ਪੱਚੀ ਸਾਲ ਪਹਿਲਾਂ ਵਾਲੀਆਂ ਸ਼ਰਤਾਂ, ਕੀ ਅੱਜ ਵੀ ਉਹਨਾਂ ਨੂੰ ਉਸੇ ਤਰ੍ਹਾਂ ਲਾਗੂ ਰੱਖਣਾ ਨੈਤਿਕ ਤੌਰ ਤੇ ਸਹੀ ਹੈ, ਜਦੋਂ ਮਹਿੰਗਾਈ ਕਿੱਥੇ ਪਹੁੰਚ ਗਈ? ਦੂਜੀ ਗੱਲ, ਸੁਪਰੀਮ ਕੋਰਟ ਨੇ ਵੀ ਕਈ ਵਾਰ ਕਿਹਾ ਹੈ ਬਰਾਬਰ ਕੰਮ ਬਰਾਬਰ ਤਨਖਾਹ ਬਾਰੇ, ਭਾਵੇਂ ਇਹਨੂੰ ਲਾਗੂ ਕਰਨਾ ਸੌਖਾ ਨਹੀਂ ਹੁੰਦਾ। ਤੀਜਾ, ਦੇਖੋ, ਜਦੋਂ ਕੋਈ ਇੰਨਾ ਲੰਮਾ ਸਮਾਂ ਇੱਕੋ ਥਾਂ ਕੰਮ ਕਰਦਾ ਹੈ ਤਾਂ ਇੱਕ ਉਮੀਦ ਤਾਂ ਬਣਦੀ ਹੈ ਨਾ ਕਿ ਮੇਰੀ ਸੇਵਾ ਨੂੰ ਮਾਨਤਾ ਮਿਲੂਗੀ। ਸਰਕਾਰਾਂ ਲਿਆਉਂਦੀਆਂ ਵੀ ਨੇ ਪਾਲਿਸੀਆਂ ਕੱਚਿਆਂ ਨੂੰ ਪੱਕਾ ਕਰਨ ਦੀਆਂ, ਪਰ ਇਸ ਕੇਸ 'ਚ ਸ਼ਾਇਦ ਬਹੁਤ ਦੇਰ ਹੋ ਗਈ। ਤਾਂ ਗੁੱਸਾ ਸਿਰਫ ਘੱਟ ਤਨਖਾਹ ਦਾ ਨਹੀਂ, ਉਹ ਲੰਬੇ ਸ਼ੋਸ਼ਣ ਤੇ ਅਣਦੇਖੀ ਦਾ ਵੀ ਹੈ।
ਹਾਂ, ਇਹ ਗੱਲ ਨੇ ਸਥਿਤੀ ਹੋਰ ਸਾਫ਼ ਕਰ ਦਿੱਤੀ। ਅੱਛਾ, ਫਿਰ ਸਰਕਾਰ ਦਾ ਕੀ ਕਹਿਣਾ ਇਸ ਤੇ? ਕੋਈ ਬਿਆਨ ਆਇਆ? ਖਬਰਾਂ 'ਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਦੇ ਕਿਸੇ ਬਿਆਨ ਦਾ ਜ਼ਿਕਰ ਸੀ।
ਹਾਂ, ਉਹਨਾਂ ਨੇ ਕਿਹਾ ਹੈ ਕਿ ਸਰਕਾਰ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ ਵਚਨਬੱਧ ਹੈ ਤੇ ਉਹ ਜਲਦੀ ਹੀ ਇੱਕ ਨਵੀਂ ਪਾਲਿਸੀ ਲਿਆ ਰਹੇ ਨੇ ਇਸ ਬਾਰੇ। ਇਹ ਤਾਂ ਅੱਛਾ ਚੰਗੀ ਗੱਲ ਲੱਗਦੀ ਹੈ ਸੁਣਨ ਨੂੰ, ਸ਼ਾਇਦ ਹੱਲ ਹੋ ਜਾਵੇ। ਦੇਖੋ, ਬਿਆਨ ਤਾਂ ਠੀਕ ਹੈ, ਆਸ ਜਗਾਉਂਦਾ ਹੈ, ਪਰ ਨਾ ਇੱਥੇ ਹੀ ਤਾਂ ਅਸਲ ਪੇਚ ਹੈ। ਕਾਮੇ, ਉਹਨਾਂ ਦੀ ਯੂਨੀਅਨ, ਉਹ ਇਸ ਬਿਆਨ ਨੂੰ ਵੀ ਸ਼ੱਕ ਨਾਲ ਦੇਖ ਰਹੇ ਨੇ। ਉਹਨਾਂ ਨੂੰ ਲੱਗ ਰਿਹਾ ਹੈ ਕਿ ਇਹ ਵੀ ਇੱਕ ਹੋਰ ਜ਼ੁਬਾਨੀ ਜਮ੍ਹਾਂ ਖਰਚ ਹੈ, ਜਾਂ ਜਿਵੇਂ ਉਹ ਕਹਿੰਦੇ ਨੇ ਇੱਕ ਹੋਰ ਲਾਰਾ। ਹੁਣ ਉਹਨਾਂ ਨੂੰ ਯਕੀਨ ਨਹੀਂ ਆ ਰਿਹਾ, ਕਿਉਂਕਿ ਉਹ ਕਹਿੰਦੇ ਨੇ ਪਹਿਲਾਂ ਵੀ ਬਹੁਤ ਵਾਰ ਐਦਾਂ ਹੋਇਆ, ਵੱਖ-ਵੱਖ ਸਰਕਾਰਾਂ ਵੇਲੇ ਐਲਾਨ ਹੋਏ, ਕਮੇਟੀਆਂ ਵੀ ਬਣੀਆਂ, ਪਰ ਹੋਇਆ ਕੁਝ ਨਹੀਂ। ਇਸ ਲਈ ਹੁਣ ਉਹ ਕਹਿੰਦੇ ਨੇ ਜਦੋਂ ਤੱਕ ਕੋਈ ਲਿਖਤੀ ਨੋਟੀਫਿਕੇਸ਼ਨ ਨਹੀਂ ਆਉਂਦਾ, ਕੋਈ ਪਾਲਿਸੀ ਲਾਗੂ ਨਹੀਂ ਹੁੰਦੀ, ਅਸੀਂ ਨਹੀਂ ਮੰਨਣਾ। ਸਭ ਤੋਂ ਵੱਡਾ ਮਸਲਾ ਹੀ ਬਣ ਗਿਆ ਸਰਕਾਰ ਤੇ ਕਾਮਿਆਂ 'ਚ ਜਿਹੜਾ ਭਰੋਸਾ ਟੁੱਟਿਆ ਹੋਇਆ ਹੈ। ਉਹ ਖਾਈ ਬਹੁਤ ਡੂੰਘੀ ਹੋ ਗਈ ਹੈ, ਹੁਣ ਚੰਗੇ ਬਿਆਨ ਵੀ ਬੇਅਸਰ ਲੱਗਦੇ ਨੇ।
ਸਹੀ ਗੱਲ ਹੈ।
ਵਿਸ਼ਵਾਸ ਤੋਂ ਬਿਨਾਂ ਤਾਂ ਗੱਲਬਾਤ ਵੀ ਔਖੀ ਹੋ ਜਾਂਦੀ ਹੈ। ਤਾਂ ਮਤਲਬ ਹੁਣ ਸਾਰਾ ਜ਼ੋਰ ਉਨੱਤੀ ਸਤੰਬਰ ਤੇ ਹੈ? ਉਹ ਤਾਰੀਖ ਹੀ ਫੈਸਲਾ ਕਰੂਗੀ?
ਹਾਂਜੀ, ਹੁਣ ਤਾਂ ਐਂ ਹੀ ਲੱਗਦਾ ਹੈ। ਉਨੱਤੀ ਸਤੰਬਰ ਇੱਕ ਅਹਿਮ ਮੋੜ ਹੈ। ਜੇ ਸਰਕਾਰ ਉਦੋਂ ਤੱਕ ਕੁਝ ਠੋਸ ਕਰ ਦਿੰਦੀ ਹੈ, ਕੋਈ ਲਿਖਤੀ ਭਰੋਸਾ ਜਿਸ ਤੇ ਯੂਨੀਅਨ ਮੰਨ ਜਾਵੇ, ਫਿਰ ਸ਼ਾਇਦ ਗੱਲ ਬਣ ਜਾਵੇ, ਟਕਰਾਅ ਟਲ ਜਾਵੇ। ਪਰ ਜੇ ਕੁਝ ਨਾ ਹੋਇਆ ਤਾਂ ਫਿਰ ਯੂਨੀਅਨ ਆਪਣੇ ਐਲਾਨ ਮੁਤਾਬਿਕ ਵਿਧਾਨ ਸਭਾ ਵੱਲ ਜਾਊਗੀ ਤੇ ਉੱਥੇ ਫਿਰ ਅ, ਜ਼ੋਰਦਾਰ ਰੋਸ ਪ੍ਰਦਰਸ਼ਨ ਹੋਊਗਾ। ਮਾਹੌਲ ਵਿਗੜ ਸਕਦਾ ਉਸ ਦਿਨ ਚੰਡੀਗੜ੍ਹ 'ਚ।
ਤੇ ਆਮ ਲੋਕਾਂ ਤੇ ਅਸਰ, ਉਹ ਸਭ ਤੋਂ ਵੱਡੀ ਚਿੰਤਾ ਹੈ। ਜੇ ਸਿਰਫ ਪ੍ਰਦਰਸ਼ਨ ਨਾ ਹੋਇਆ ਤੇ ਸੱਚੀ ਹੜਤਾਲ ਹੋ ਗਈ ਪੂਰੇ ਸੂਬੇ 'ਚ, ਫਿਰ ਕੀ ਬਣੂਗਾ? ਪੂਰੇ ਪੰਜਾਬ ਦੀਆਂ ਸਰਕਾਰੀ ਬੱਸਾਂ ਬੰਦ।
ਹਾਂਜੀ, ਇਹ ਸਭ ਤੋਂ ਵੱਡੀ ਚਿੰਤਾ ਹੈ। ਪੰਜਾਬ 'ਚ ਬਹੁਤ ਵੱਡੀ ਗਿਣਤੀ ਲੋਕਾਂ ਦੀ ਰੋਜ਼ ਦੀ ਆਵਾਜਾਈ ਇਹਨਾਂ ਬੱਸਾਂ ਤੇ ਹੀ ਨਿਰਭਰ ਹੈ। ਸਟੂਡੈਂਟਸ ਨੇ, ਨੌਕਰੀਆਂ ਤੇ ਜਾਣ ਵਾਲੇ ਨੇ, ਛੋਟੇ ਕੰਮਾਂ ਵਾਲੇ ਨੇ, ਪਿੰਡਾਂ ਤੋਂ ਸ਼ਹਿਰਾਂ ਨੂੰ ਆਉਣ ਜਾਣ ਵਾਲੇ ਨੇ। ਜੇ ਬੱਸਾਂ ਰੁਕ ਗਈਆਂ ਤਾਂ ਲੱਖਾਂ ਲੋਕ ਪ੍ਰਭਾਵਿਤ ਹੋਣਗੇ। ਖੱਜਲ ਖੁਆਰੀ ਵੱਖਰੀ ਤੇ ਕੰਮ ਧੰਦੇ ਦਾ ਨੁਕਸਾਨ ਵੱਖਰਾ। ਪਹਿਲਾਂ ਵੀ ਜਦੋਂ ਐਦਾਂ ਹੋਇਆ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋਈ ਹੈ।
ਹੂੰ ਤਾਂ ਫਿਰ ਜੇ ਸਾਰੀ ਗੱਲ ਨੂੰ ਜੋੜ ਕੇ ਦੇਖੀਏ, ਇੱਕ ਪਾਸੇ ਤਾਂ ਹਜ਼ਾਰਾਂ ਕੱਚੇ ਕਾਮੇ ਨੇ, ਵੀਹ ਪੱਚੀ ਸਾਲਾਂ ਤੋਂ ਲੱਗੇ ਹੋਏ ਘੱਟ ਤਨਖਾਹਾਂ ਤੇ, ਹੁਣ ਉਹ ਪੱਕੇ ਹੋਣਾ ਚਾਹੁੰਦੇ ਨੇ ਤੇ ਲੱਗਦਾ ਹੈ ਆਰ-ਪਾਰ ਦੇ ਮੂਡ 'ਚ ਨੇ। ਪੰਜਾਹ ਮੀਟਿੰਗਾਂ ਤੋਂ ਬਾਅਦ ਉਹਨਾਂ ਦਾ ਭਰੋਸਾ ਉੱਠ ਗਿਆ।
ਬਿਲਕੁਲ। ਤੇ ਦੂਜੇ ਪਾਸੇ ਸਰਕਾਰ ਹੈ। ਉਹਨਾਂ ਨੇ ਹੁਣੇ ਜਿਹੇ ਨਵੀਂ ਪਾਲਿਸੀ ਦਾ ਵਾਅਦਾ ਤਾਂ ਕੀਤਾ ਹੈ, ਪਰ ਕਾਮਿਆਂ ਨੂੰ ਯਕੀਨ ਨਹੀਂ ਆ ਰਿਹਾ। ਸਰਕਾਰ ਤੇ ਦਬਾਅ ਹੈ ਕਿ ਸਿਰਫ ਬਿਆਨ ਨਾ ਦਿਓ, ਕੁਝ ਕਰਕੇ ਦਿਖਾਓ। ਤੇ ਉਨੱਤੀ ਸਤੰਬਰ ਦੀ ਤਰੀਕ ਸਿਰ ਤੇ ਆ ਗਈ ਹੈ, ਕੁਝ ਵੀ ਹੋ ਸਕਦਾ।
ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਸਿਰਫ ਕੁਝ ਨੌਕਰੀਆਂ ਜਾਂ ਤਨਖਾਹ ਦਾ ਮਾਮਲਾ ਹੈ ਜਾਂ ਇਸ ਤੋਂ ਕੁਝ ਜ਼ਿਆਦਾ ਡੂੰਘਾ ਹੈ। ਕੁਝ ਵੱਡੇ ਸਵਾਲ ਇਸ ਪਿੱਛੇ ਲੁਕੇ ਨੇ ਨਾ?
ਜਿਨ੍ਹਾਂ ਨੂੰ ਆਪਾਂ ਸਿਸਟਮ ਦੀ ਰੀੜ੍ਹ ਦੀ ਹੱਡੀ ਕਹਿ ਦਿੰਨੇ ਆ, ਪਰ ਉਹਨਾਂ ਨੂੰ ਨਾ ਕੰਮ ਦੀ ਪੱਕੀ ਗਰੰਟੀ, ਨਾ ਸਹੀ ਤਨਖਾਹ। ਸਵਾਲ ਇਹ ਵੀ ਹੈ ਕਿ ਸਰਕਾਰਾਂ ਆਪਣੀ ਵਿੱਤੀ ਹਾਲਤ ਤੇ ਕਾਮਿਆਂ ਦੇ ਹੱਕਾਂ 'ਚ ਸੰਤੁਲਨ ਕਿਵੇਂ ਬਣਾਉਣ। ਕੀ ਇਹ ਜਿਹੜਾ ਕੱਚੇ ਜਾਂ ਕੰਟਰੈਕਟ ਵਾਲਾ ਸਿਸਟਮ ਹੈ, ਇਹਨੂੰ ਇੰਨਾ ਲੰਮਾ ਖਿੱਚਣਾ ਹੀ ਗਲਤ ਨਹੀਂ? ਇਹਦਾ ਕੋਈ ਸੌਖਾ ਜਵਾਬ ਤਾਂ ਨਹੀਂ, ਪਰ ਇਹ ਉਹ ਸਵਾਲ ਨੇ ਜਿਨ੍ਹਾਂ ਤੇ ਸੋਚਣ ਦੀ ਲੋੜ ਹੈ ਤਾਂ ਕਿ ਅੱਗੇ ਤੋਂ ਐਸੇ ਹਾਲਾਤ ਨਾ ਬਣਨ।